ਅੱਜ ਪਹੁੰਚੇ ਹਾਂ ਅਸੀਂ Pandit Amrgarh lottery ਵਾਲੇ ਕੋਲ, ਜੋ ਕਿ ਪੂਰੇ ਪੰਜਾਬ 'ਚ ਮਸ਼ਹੂਰ ਆ। ਇਹ ਦਾਅਵਾ ਕਰਦੇ ਨੇ, ਭਵਿੱਖਬਾਣੀ ਕਰਦੇ ਨੇ, ਕਹਿੰਦੇ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਬੰਦਾ।
ਤੇ ਅਸੀਂ ਕਿਹਾ ਸੀ ਮੇਸ ਰਾਸ਼ੀ ਨੂੰ ਲੱਗੂਗਾ ਤੇ ਉਹ ਲਵ ਕੁਮਾਰ ਨੂੰ ਲੱਗਿਆ ਸੀ, ਮੇਸ ਰਾਸ਼ੀ, ਦਿੱਲੀ ਦਾ ਰਹਿਣ ਵਾਲਾ, 3 ਕਰੋੜ ਦਾ। ਉਸ ਤੋਂ ਬਾਅਦ ਵਿੱਚ ਨਾਲ ਆਪਾਂ ਨੇ ਕਿਹਾ ਸੀ ਕੁੰਭ ਰਾਸ਼ੀ ਤੇ ਸੁਖਚੈਨ ਸਿੰਘ ਧਾਲੀਵਾਲ, ਖੋਸਾ ਕੋਟਲਾ ਪਿੰਡ, 6 ਰੁਪਏ ਦੇ ਵਿੱਚ 1 ਕਰੋੜ ਦਾ ਇਨਾਮ ਲੱਗਿਆ ਸੀ, ਉਹ ਕੁੰਭ ਰਾਸ਼ੀ ਲੱਗਿਆ ਸੀ। ਤੇ ਜਿਹੜਾ ਹੁਣ ਆਪਣਾ ਦਾਅਵਾ ਉਹ ਹੈਗਾ ਆਹ ਵਾਲੀ ਟਿਕਟ ਦਾ, ਪੰਜਾਬ ਸਰਕਾਰ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦਾ।
ਅੱਛਾ ਜੀ।
ਪਰ ਪੰਜਾਬ ਸਰਕਾਰ ਨੇ ਇਸ ਵਾਰ ਇਹਦੀ ਸਕੀਮ ਆ ਜਿਹੜੀ ਉਹ ਇੰਨੀ ਵਧੀਆ ਬਣਾਈ ਆ ਵੀ ਹਰ ਇੱਕ ਨੂੰ ਇਹਦੇ ਵਿੱਚ ਇਨਾਮ ਲੱਗਣ ਦੇ ਚਾਂਸ ਨੇ। ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਆ 10 ਕਰੋੜ ਦਾ, ਸੈਕੰਡ ਪ੍ਰਾਈਜ਼ 1 ਕਰੋੜ ਦਾ, ਥਰਡ ਪ੍ਰਾਈਜ਼ 50 ਲੱਖ ਦਾ ਤੇ ਤਿੰਨੇ ਹਾਈਐਸਟ ਪ੍ਰਾਈਜ਼ ਨੇ ਇਹਦੇ। ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ, ਇਹ ਤਿੰਨਾਂ ਰਾਸ਼ੀਆਂ ਦੇ ਵਿੱਚ ਤਿੰਨੇ ਇਨਾਮ ਜਾਣੇ ਨੇ ਵੀਰੇ।
ਅੱਛਾ। ਅੱਛਾ, ਜਿਹੜਾ ਮੈਂ ਵੀਡੀਓ ਕਰਕੇ ਗਿਆ ਸੀਗਾ ਪਹਿਲਾਂ, ਕਈ ਲੋਕਾਂ ਨੇ ਕਮੈਂਟ ਕਰੇ, ਕਹਿੰਦੇ ਪੰਡਤ ਇਹ ਫਰਾਡ ਆ, ਇਹ ਵੈਸੇ ਹੀ ਗੱਲਾਂ ਮਾਰਦਾ ਹੈ, ਇਹ ਗੱਲਾਂ ਕਰਦਾ।
ਹਾਂਜੀ, ਕੰਮ ਆ
ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਨੰਬਰ ਦਿਓ ਪੰਡਤ ਦਾ, ਕਹਿੰਦੇ ਅਸੀਂ ਲਾਟਰੀ ਪਾਉਣੀ ਆ।
ਨਹੀਂ
ਵਿੱਚ ਦੀ ਕਮੈਂਟ ਆਈ ਜਾਂਦੇ ਨੇ, ਕਹਿੰਦੇ ਫਰਾਡ ਆ ਇਹ।
ਆ WhatsApp ਤੇ ਫੋਟੋ ਖਿੱਚੀ, ਕਸਟਮਰ ਨੂੰ ਭੇਜੀ, ਇਹ ਫਰਾਡ ਹੈ। ਟਿਕਟ ਤਾਂ ਮੇਰੇ ਕੋਲ ਆ, ਮਾਲਕ ਮੈਂ ਆ, ਫੋਟੋ ਨਾਲ ਤਾਂ ਮਾਲਕ ਨਹੀਂ ਬਣਦਾ।
ਅੱਛਾ।
ਕੱਲ ਨੂੰ 10 ਕਰੋੜ ਦਾ ਇਨਾਮ ਲੱਗਦਾ, ਕੋਈ ਵੀ ਬੰਦਾ ਬੇਈਮਾਨ ਹੋ ਸਕਦਾ। ਹਾਂਜੀ,
ਪਰ ਉਹ ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਤੁਸੀਂ ਪੰਡਤ ਦਾ ਨੰਬਰ ਦਿਓ, ਪੰਡਤ ਫੋਨ ਨਹੀਂ ਚੱਕਦਾ।
ਪੈਗ ਲਾਉਂਦੇ ਹੋਏ ਬੈਠੇ ਹੋਏ ਮੋਬਾਈਲ ਇਦਾਂ ਚਲਾਉਂਦੇ ਨੇ, ਨਾਲ ਦੀ ਨਾਲ ਆਪਣੀ ਵੀਡੀਓ ਮੂਹਰੇ ਆਉਂਦੀ ਹੈ ਤੇ ਫਿਰ ਲਾਉਂਦੇ ਨੇ ਕਾਲ।
ਹੂੰ।
ਠੀਕ ਹੈ, ਉਹਨਾਂ ਦਾ ਤਾਂ ਕੰਮ ਆ 11 ਵਜੇ ਤੱਕ ਹੱਥ ਤੇ ਬੈਠਣਾ।
ਅੱਛਾ ਅੱਛਾ।
ਠੀਕ ਹੈ, ਸਾਡੇ ਕੋਲ ਕੁੜੀਆਂ ਸਟਾਫ ਕੰਮ ਕਰਦਾ 5 ਵਜੇ ਤੱਕ। ਤੇ ਜਿੰਨੇ ਵੀ ਮੇਰੇ ਨੈਗੇਟਿਵ ਕਮੈਂਟ ਹੋਣਗੇ ਵੀਡੀਓ ਤੇ, ਇੱਕ ਤੁਸੀਂ ਹੋਰ ਨੋਟ ਕਰ ਲਿਓ, ਉਹਨਾਂ ਦੀ ਆਈਡੀਆਂ ਖੋਲ ਲਿਓ, ਸਾਰਿਆਂ ਦੀ ਆਈਡੀਆਂ ਲੌਕ ਹੋਣਗੀਆਂ।
ਹੂੰ ਹੂੰ। ਅੱਛਾ
ਕਰੋੜ ਸਿੰਘ ਨੂੰ ਲੱਗੂ ਤਾਂ ਲੱਗੂਗਾ, ਉਹ ਸਾਡੀ ਗੱਲ ਕੋਈ ਕੱਟ ਕੇ ਦਿਖਾਵੇ, ਫਿਰ ਆ ਕੇ ਆਪਣੇ ਨਾਲ ਗੱਲ ਕਰ ਸਕਦਾ ਵੀ ਪਾਂਡੀ ਤੁਸੀਂ ਆਹ ਰਾਸ਼ੀ ਕਹੀ ਸੀ, ਆਹ ਰਾਸ਼ੀ 'ਚ ਕਿਉਂ ਨਾਮ ਨਹੀਂ ਲੱਗਿਆ। ਹਾਂਜੀ,
ਅੱਛਾ, ਜਨਮ ਡੇਟ ਲਿਆਉਂਦੇ ਨੇ ਜਦੋਂ ਤੁਸੀਂ, ਜਨਮ ਡੇਟ ਕਿਵੇਂ ਮਤਲਬ ਦੇਖ ਕੇ ਤੁਸੀਂ ਲਾਟਰੀ ਦਿੰਦੇ ਹੋ ਵੀ ਹਾਂ ਕੀ ਹਿਸਾਬ ਕਿਤਾਬ ਇਹਦਾ?
ਜਨਮ ਡੇਟ ਦੇ ਵਿੱਚ ਅਸੀਂ ਤਿੰਨ ਨਿਚੋੜ ਕਰਦੇ ਹਾਂ, ਕੋਈ ਨਹੀਂ ਹੈਗਾ।
ਹੂੰ।
ਦੇਖੋ ਆ ਤੁਹਾਨੂੰ ਕੈਮਰਾਮੈਨ ਨੂੰ ਕਹਿਣਾ ਨੇੜੇ ਹੋ ਕੇ ਦਿਖਾ ਦੇ ਵੀਰੇ।
ਦਿਖਾ।
ਜਨਮ ਡੇਟ ਦੇ ਵਿੱਚ ਪਹਿਲਾਂ ਡੇਟ ਜਨਮ ਡੇਟ ਦਿੰਦੇ ਆ, ਫਿਰ ਕੁੰਡਲੀ ਬਣਦੀ ਆ, ਫਿਰ ਜਾ ਕੇ ਨੰਬਰ ਇੱਥੋਂ ਕਹਾ ਫਿਰ ਨਿਚੋੜ ਕੱਢਿਆ ਜਾਂਦਾ, ਤਿੰਨ ਥਾਵੇਂ ਨੰਬਰ ਕੱਢਦੇ ਆ। ਹਰ ਇੱਕ ਬੰਦਾ ਇਹਨੂੰ ਸਮਝ ਦੂਗਾ ਤਾਂ ਕੋਈ ਇਹਦੇ ਕਾਟੇ ਮਾਟੇ ਕਰੇ ਹੋਏ ਨਹੀਂ, ਪਰ ਜਿਹਨੂੰ ਇਹ ਪੜ੍ਹਾਈ ਦੀ ਸਮਝ ਉਹ ਸਮਝੂਗਾ ਵੀ ਕੀ ਲਿਖਿਆ, 1 ਲਿਖਿਆ, 2 ਲਿਖਿਆ, 22 ਲਿਖਿਆ, 25 ਲਿਖਿਆ। ਇੱਥੇ ਆਏ ਹੋ ਤਾਂ ਵਿਸ਼ਵਾਸ ਰੱਖੋ, ਵਿਸ਼ਵਾਸ ਨਾਲ ਟਿਕਟ ਪਾਓ।
ਹੂੰ।
ਵਾਅਦਾ ਕਰਦਾ ਕੋਈ ਲਾਟਰੀ ਵਾਲਾ ਚੈਲੰਜ ਨਹੀਂ ਕਰਦਾ, ਇੱਕ ਪੰਡਤ ਆ ਜਿਹੜਾ ਵਾਅਦਾ ਕਰਦਾ ਵੀ ਜਿਹੜਾ ਸਾਡੇ ਨਾਲ ਜੁੜ ਗਿਆ, ਸਾਡੇ ਨਾਲ ਟਿਕਟਾਂ ਪਾਉਣ ਲੱਗ ਗਿਆ, ਇੱਕ ਨਾ ਇੱਕ ਦਿਨ ਲੱਖਪਤੀ ਤੇ ਕਰੋੜਪਤੀ ਬਣਾਵਾਂਗੇ। ਕੋਈ ਇਹ ਲਾਟਰੀ ਵਾਲਾ ਨਹੀਂ ਕਹਿੰਦਾ, ਮੈਂ ਕਹਿੰਦਾ
ਵੀ ਪੰਜਾਬ ਲੈਵਲ ਤੇ ਦੇਖੋ, ਮੈਂ ਦੇਖਿਆ ਕਿ ਪੰਡਤ ਦੇ ਜਿੰਨੇ ਵੀਡੀਓ ਤੁਹਾਡੇ ਚੱਲ ਰਹੀਆਂ ਨੇ, ਇੰਨੇ ਕਿਸੇ ਦੇ ਚੱਲਦੀਆਂ ਨਹੀਂ।
ਨਹੀਂ ਚੱਲਦੀ ਮੇਰੇ ਵੀਰੇ।
ਇਹ ਕਿਵੇਂ ਵਿਸ਼ਵਾਸ ਬਣਾ ਲਿਆ ਤੁਸੀਂ, ਕਿਵੇਂ ਜਿੱਤਿਆ? ਹੂੰ
ਭਗਵੰਤ ਮਾਨ ਦੀ ਸਰਕਾਰ ਇੱਕ ਹਨੇਰੀ ਨਾਲ ਬਣੀ ਆ, ਲੋਕ ਤਾਂ ਉਹਨੂੰ ਵੀ ਮਾੜਾ ਕਹਿ ਰਹੇ ਨੇ।
ਹੂੰ ਹੂੰ।
ਅੱਜ ਪਹੁੰਚੇ ਹਾਂ ਅਸੀਂ Pandit Amrgarh ਲਾਟਰੀ ਵਾਲੇ ਕੋਲ, ਜੋ ਕਿ ਪੂਰੇ ਪੰਜਾਬ 'ਚ ਮਸ਼ਹੂਰ ਆ। ਇਹ ਦਾਅਵਾ ਕਰਦੇ ਨੇ, ਭਵਿੱਖਬਾਣੀ ਕਰਦੇ ਨੇ, ਕਹਿੰਦੇ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਬੰਦਾ। ਜੋ ਭਵਿੱਖਬਾਣੀ ਇਹਨਾਂ ਨੇ ਕਰੀ ਆ ਨਾ, ਪਿਛਲੀ ਵਾਰ ਵੀ ਜਿਹੜਾ ਦੀਵਾਲੀ ਤੇ ਜਿੱਤਿਆ ਸੀਗਾ 3 ਕਰੋੜ ਦਾ ਇਨਾਮ ਆ, ਉਹਨਾਂ ਨੇ ਭਵਿੱਖਬਾਣੀ ਕਰੀ ਸੀ ਕੁੰਭ ਰਾਸ਼ੀ ਨੂੰ ਲੱਗੂਗਾ ਤੇ ਉਹ ਸੱਚੀ ਹੋਈ ਆ। ਤੇ ਹੁਣ ਅਸੀਂ ਪਹੁੰਚੇ ਇਹਨਾਂ ਕੋਲ ਤੇ ਅੱਜ ਕਰਦੇ ਹਾਂ ਗੱਲਾਂ ਜਿਹੜੀਆਂ ਇਹ ਦਾਅਵੇ ਕਰਦੇ ਨੇ ਵੀ ਕੀ ਕੀ ਦਾਅਵੇ ਕਰਦੇ ਨੇ, ਕਿਸ ਤਰ੍ਹਾਂ ਇਹ ਕਰੋੜਪਤੀ ਬਣਾਉਂਦੇ ਨੇ। ਵੀਡੀਓ ਬਹੁਤ ਦੇਖੀ ਨੇ ਆਪਾਂ ਨੇ, ਪਰ ਅੱਜ ਰਿਐਲਿਟੀ ਦੇਖਦੇ ਹਾਂ ਆਪਾਂ ਆ ਕੇ। ਹਾਂਜੀ ਪੰਡਤ ਜੀ,
ਹਾਂਜੀ ਵੀਰੇ, ਹੁਕਮ ਕਰੋ।
ਤੁਸੀਂ ਦਾਅਵੇ ਕਰਦੇ ਹੋ ਕਿ ਕਰੋੜਪਤੀ ਬਣਾ ਦਾਂਗੇ ਅਸੀਂ। ਪਿਛਲੀ ਵਾਰ ਸੁਣਿਆ ਮੈਂ ਕਿ ਇੱਕ ਜਿਹੜਾ ਦਿੱਲੀ ਦਾ ਸੀਗਾ ਉਹ ਤੁਸੀਂ ਕਿਹਾ ਸੀ ਕੁੰਭ ਰਾਸ਼ੀ ਨੂੰ ਲੱਗੂ, ਲੱਗਿਆ, ਪਰ ਇਸ ਬਾਰੇ ਤੁਸੀਂ ਕੀ ਕੀ ਦਾਅਵਾ ਕਰਦੇ ਹੋ?
ਹਾਂਜੀ, ਤੁਸੀਂ ਆਪ ਵੀਡੀਓ ਕਰਕੇ ਗਏ ਸਾਡੇ ਕੋਲ ਆ ਕੇ ਵੀ ਕਿਹੜੀ ਰਾਸ਼ੀ ਨੂੰ ਇਨਾਮ ਲੱਗੂਗਾ ਹਨਾ, ਤੇ ਅਸੀਂ ਕਿਹਾ ਸੀ ਮੇਸ ਰਾਸ਼ੀ ਨੂੰ ਲੱਗੂਗਾ ਤੇ ਉਹ ਲਵ ਕੁਮਾਰ ਨੂੰ ਲੱਗਿਆ ਸੀ ਮੇਸ ਰਾਸ਼ੀ, ਦਿੱਲੀ ਦਾ ਰਹਿਣ ਵਾਲਾ, 3 ਕਰੋੜ ਦਾ। ਉਸ ਤੋਂ ਬਾਅਦ ਵਿੱਚ ਨਾਲ ਆਪਾਂ ਨੇ ਕਿਹਾ ਸੀ ਕੁੰਭ ਰਾਸ਼ੀ ਤੇ ਸੁਖਚੈਨ ਸਿੰਘ ਧਾਲੀਵਾਲ ਖੋਸਾ ਕੋਟਲਾ ਪਿੰਡ 6 ਰੁਪਏ ਦੇ ਵਿੱਚ 1 ਕਰੋੜ ਦਾ ਇਨਾਮ ਲੱਗਿਆ ਸੀ, ਉਹ ਕੁੰਭ ਰਾਸ਼ੀ ਲੱਗਿਆ ਸੀ। ਤੇ ਜਿਹੜਾ ਹੁਣ ਆਪਣਾ ਦਾਅਵਾ ਉਹ ਹੈਗਾ ਆਹ ਵਾਲੀ ਟਿਕਟ ਦਾ, ਪੰਜਾਬ ਸਰਕਾਰ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦਾ, ਠੀਕ ਹੈ ਜੀ।
ਅੱਛਾ ਜੀ,
ਤੇ ਨਾਲ ਤਾਂ ਇਹ ਟਿਕਟ ਲੈਦਾ, ਕਿਉਂਕਿ ਅੱਗੇ ਲੋਹੜੀ ਬੰਪਰ ਦਾ 2.5 ਕਰੋੜ ਰੁਪਏ ਦਾ ਪ੍ਰਾਈਜ਼ ਹੁੰਦਾ, ਪਰ ਪੰਜਾਬ ਸਰਕਾਰ ਨੇ ਇਸ ਵਾਰ ਇਹਦੀ ਸਕੀਮ ਆ ਜਿਹੜੀ ਉਹ ਇੰਨੀ ਵਧੀਆ ਬਣਾਈ ਆ ਵੀ ਹਰ ਇੱਕ ਨੂੰ ਇਹਦੇ ਵਿੱਚ ਇਨਾਮ ਲੱਗਣ ਦੇ ਚਾਂਸ ਨੇ। ਜਿਹੜੇ ਵਿੱਚ ਇਨਾਮ ਨੇ ਟੋਟਲ 68,819 ਕਸਟਮਰ ਨੂੰ ਇਨਾਮ ਮਿਲਣੇ ਨੇ, ਇੰਨੇ ਵਿਨਰ ਲੋਕ ਬਣਨੇ ਨੇ। ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਆ 10 ਕਰੋੜ ਦਾ, ਸੈਕੰਡ ਪ੍ਰਾਈਜ਼ 1 ਕਰੋੜ ਦਾ, ਥਰਡ ਪ੍ਰਾਈਜ਼ 50 ਲੱਖ ਦਾ, ਤੇ ਤਿੰਨੇ ਹਾਈਐਸਟ ਪ੍ਰਾਈਜ਼ ਨੇ ਇਹਦੇ। ਤੇ ਤਿੰਨੇ ਸਾਡੀਆਂ ਰਾਸ਼ੀਆਂ ਕਲੀਅਰ ਨੇ, ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ।
ਅੱਛਾ
ਇਹ ਤਿੰਨਾਂ ਰਾਸ਼ੀਆਂ ਦੇ ਵਿੱਚ ਤਿੰਨੇ ਇਨਾਮ ਜਾਣੇ ਨੇ ਵੀਰੇ।
ਅੱਛਾ, ਜਿਹੜਾ ਮੈਂ ਵੀਡੀਓ ਕਰਕੇ ਗਿਆ ਸੀਗਾ ਪਹਿਲਾਂ, ਕਈ ਲੋਕਾਂ ਨੇ ਕਮੈਂਟ ਕਰੇ, ਕਹਿੰਦੇ ਪੰਡਤ ਇਹ ਫਰਾਡ ਆ, ਇਹ ਵੈਸੇ ਹੀ ਗੱਲਾਂ ਮਾਰਦਾ ਹੈ, ਇਹ ਗੱਲਾਂ ਕਰਦਾ।
ਹਾਂਜੀ,
ਇਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਉਹਦੇ ਆਪਾਂ ਕੁਛ ਨਹੀਂ ਕਹਿਣਾ ਚਾਹੁੰਦੇ। ਜੇ ਮੰਨ ਲਓ ਕਮੈਂਟ ਆਉਂਦੇ ਨੇ ਤਾਂ ਨਾਲ ਦੇ ਨਾਲ ਵਿਊ ਵੀ ਦੇਖ ਲਿਆ ਕਰਨ ਲੋਕ।
ਹੂੰ ਹੂੰ
ਜੇ ਮੰਨ ਲਓ 1000 ਕਮੈਂਟ ਆ ਤਾਂ ਮਿਲੀਅਨ ਵਿਊ ਹੁੰਦਾ, ਠੀਕ ਹੈ। ਇੰਨੀ ਕੁ ਤਾਂ ਸਾਡੀ ਵਿਰੋਧਤਾ ਹੋਣੀ ਹੋਣੀ ਆਟੋਮੈਟਿਕ, ਉਹ ਕੋਈ ਵੀ ਕੰਮ ਆ।
ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਨੰਬਰ ਦਿਓ ਪੰਡਤ ਦਾ, ਕਹਿੰਦੇ ਅਸੀਂ ਲਾਟਰੀ ਪਾਉਣੀ ਆ।
ਨਹੀਂ
ਵਿੱਚ ਦੀ ਕਮੈਂਟ ਆਈ ਜਾਂਦੇ ਨੇ, ਕਹਿੰਦੇ ਫਰਾਡ ਆ। ਇਹ ਕੀ ਹਿਸਾਬ ਦਾ?
ਨਹੀਂ ਨਹੀਂ ਨਹੀਂ, ਤੁਹਾਨੂੰ ਨੰਬਰ ਕਹਿ ਦਿੰਦੇ ਲਾਟਰੀ ਪਾਉਣੀ ਆ ਫੋਨ ਤੇ, ਲਾਟਰੀ ਪਾਉਣੀ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਫੋਨ ਤੇ ਟਿਕਟ ਹੀ ਨਾ ਪਾਓ।
ਲੈਣ ਵਾਲੇ ਵੀ ਬਹੁਤ ਨੇ। ਹੂੰ ਹੂੰ
ਲੋਕ ਫੇਰ ਫੋਨ ਦੇ ਮਗਰ ਪਏ ਪਏ ਨੇ, ਫਿਰ ਕਹਿੰਦੇ ਸਾਡੇ ਨਾਲ ਫਰਾਡ ਹੁੰਦਾ ਜੀ। ਫਰਾਡ ਜਿਹੜਾ ਹੁੰਦਾ ਉਹ WhatsApp ਤੇ ਹੋਏਗਾ। ਆ WhatsApp ਤੇ ਫੋਟੋ ਖਿੱਚੀ, ਕਸਟਮਰ ਨੂੰ ਭੇਜੀ, ਇਹ ਫਰਾਡ ਹੈ। ਟਿਕਟ ਤਾਂ ਮੇਰੇ ਕੋਲ ਆ, ਮਾਲਕ ਮੈਂ ਆ, ਫੋਟੋ ਨਾਲ ਤਾਂ ਮਾਲਕ ਨਹੀਂ ਬਣਦਾ।
ਅੱਛਾ। ਹੂੰ
ਕੱਲ ਨੂੰ 10 ਕਰੋੜ ਦਾ ਇਨਾਮ ਲੱਗਦਾ, ਕੋਈ ਵੀ ਬੰਦਾ ਬੇਈਮਾਨ ਹੋ ਸਕਦਾ ਵੀਰੇ 10 ਕਰੋੜ।
ਪਰ ਮੈਂ ਦੇਖੋ ਪਹਿਲਾਂ ਵੀਡੀਓ ਪਾਈ, ਥੋੜਾ ਨੰਬਰ ਵੀ ਪਾਇਆ, ਠੀਕ ਆ, ਪਰ ਉਹ ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਤੁਸੀਂ ਪੰਡਤ ਦਾ ਨੰਬਰ ਦਿਓ, ਪੰਡਤ ਫੋਨ ਨਹੀਂ ਚੱਕਦਾ, ਪੰਡਤ ਨੂੰ ਨੋਟਰੀ ਉੱਚੀ ਬੁਲਾਈ ਜਾਂਦਾ।
ਹਾਂਜੀ
ਇਹ ਕੀ ਚੱਕਰ ਆ, ਫੋਨ ਕਿਉਂ ਨਹੀਂ ਚੱਕਦੇ?
ਬਾਈ ਜੀ, ਹੁਣ ਰਾਤ ਨੂੰ ਪਤਾ ਗੱਲ ਕੀ ਹੈ, ਉਹ ਬੰਦੇ ਨੇ ਜਿਹੜੇ ਸ਼ਾਮ ਨੂੰ ਠੇਕੇ ਦੇ ਉੱਪਰ ਬਹਿ ਕੇ ਪੈਗ ਲਾਉਂਦੇ ਨੇ, ਪੈਗ ਲਾਉਂਦੇ ਹੋਏ ਬੈਠੇ ਹੋਏ ਮੋਬਾਈਲ ਏਦਾਂ ਚਲਾਉਂਦੇ ਨੇ, ਨਾਲ ਦੀ ਨਾਲ ਆਪਣੀ ਵੀਡੀਓ ਮੂਹਰੇ ਆਉਂਦੀ ਹੈ ਤੇ ਫਿਰ ਲਾਉਂਦੇ ਨੇ ਕਾਲ, ਠੀਕ ਹੈ।
ਹੂੰ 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 ਅੱਛਾ ਅੱਛਾ,
ਉਹਨਾਂ ਦਾ ਤਾਂ ਕੰਮ ਆ 11 ਵਜੇ ਤੱਕ ਹੱਥ ਤੇ ਬੈਠਣਾ, ਠੀਕ ਹੈ। ਸਾਡੇ ਕੋਲ ਕੁੜੀਆਂ ਸਟਾਫ ਕੰਮ ਕਰਦਾ 5 ਵਜੇ ਤੱਕ, ਠੀਕ ਹੈ ਜੀ।
ਓਕੇ ਓਕੇ।
5 ਵਜੇ ਤੱਕ ਕਾਲ ਅਟੈਂਡਿੰਗ ਹੁੰਦੀ ਆ, ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ। ਉਹਨੇ ਟਾਈਮ ਜਿੰਨੀਆਂ ਕਾਲਾਂ ਆਉਂਦੀਆਂ ਨੇ ਕੁੜੀਆਂ ਅਟੈਂਡ ਕਰਦੀਆਂ ਨੇ, ਉਸ ਤੋਂ ਬਾਅਦ ਉਹਨਾਂ ਨੇ ਘਰ ਜਾਣਾ ਹੁੰਦਾ, ਠੀਕ ਹੈ। ਬਾਕੀ ਜਿਹੜਾ ਚੰਗਾ ਬੰਦਾ, ਵਧੀਆ ਬੰਦਾ, ਉਹਨਾਂ ਦਾ ਕਮੈਂਟ ਕਰੂਗਾ ਮਾੜਾ, ਠੀਕ ਹੈ, ਉਹ ਛੇਤੀ ਚੰਗਾ ਕਮੈਂਟ ਵੀ ਨਹੀਂ ਕਰਦਾ ਬੰਦਾ ਵੀ ਕਿਤੇ ਮੇਰੇ ਤੋਂ ਗਲਤ ਨਾ ਲਿਖਿਆ ਜਾਵੇ।
ਹੂੰ ਹੂੰ
ਇਹ ਜਿਹੜੇ ਕੁਝ ਕੁ ਲੋਕ ਨੇ ਸਾਡੇ ਵਿਰੋਧਤਾ ਕਰਦੇ ਨੇ, ਸਾਡੀ ਸਟਾਫ ਦੇ ਨੇ, ਦੁਕਾਨ ਤੇ ਆਉਂਦੇ ਨੇ, ਕੋਈ ਮਾਤੜ ਬੰਦਾ ਟਿਕਟ ਪਾਉਣ ਆਉਂਦਾ ਤੇ ਫੜ ਕੇ ਮੋਬਾਈਲ ਕਮੈਂਟ ਕਰ ਦਿੰਦੇ ਨੇ, ਉਹਨੂੰ ਵਿਚਾਰੇ ਨੂੰ ਪਤਾ ਵੀ ਲੱਗਦਾ ਮੇਰੀ ਆਈਡੀ ਤੋਂ ਕਮੈਂਟ ਹੋ ਗਿਆ। ਤੇ ਜਿੰਨੇ ਵੀ ਮੇਰੇ ਨੈਗੇਟਿਵ ਕਮੈਂਟ ਹੋਣਗੇ ਵੀਡੀਓ ਤੇ, ਇੱਕ ਤੁਸੀਂ ਹੋਰ ਨੋਟ ਕਰ ਲਿਓ, ਉਹਨਾਂ ਦੀ ਆਈਡੀਆਂ ਖੋਲ ਲਿਓ, ਸਾਰਿਆਂ ਦੀ ਆਈਡੀਆਂ ਲੌਕ ਹੋਣਗੀਆਂ।
ਹੂੰ ਹੂੰ ਅੱਛਾ।
ਠੀਕ ਹੈ ਨੀ, ਕੋਈ ਪੋਸਟ ਨਹੀਂ ਪਾਈ ਉਹਦੀ, ਫੇਕ ਆਈਡੀਆਂ ਨੇ ਉਹਨਾਂ ਦੀ ਆਪਾਂ ਪਰਵਾਹ।
ਪਰ ਨੈਗੇਟਿਵ ਤੋਂ ਜ਼ਿਆਦਾ ਪੋਜ਼ਿਟਿਵ ਜ਼ਿਆਦਾ ਹੁੰਦੇ ਨੇ, ਮੈਂ ਦੇਖਿਆ ਪੋਜ਼ਿਟਿਵ ਜ਼ਿਆਦਾ ਹੁੰਦੇ ਨੇ, ਇਹ ਵੀ ਦੇਖਿਆ।
ਹਾਂਜੀ, ਪੋਸਟ ਵੀ ਜ਼ਿਆਦਾ ਹੁੰਦੇ ਨੇ, ਹਾਂਜੀ, ਤੇ ਪਰ ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਤਾਂ ਕੰਮ 'ਚ ਦੱਬੀ ਜਾਂਦੇ ਹਾਂ।
ਹੂੰ
ਤੇ ਇਹ ਗੱਲ ਕਹਿਣੀ ਵੀ 10 ਕਰੋੜ ਲੱਗੂਗਾ ਕੁੰਭ ਨੂੰ ਤਾਂ ਲੱਗੂਗਾ, ਕਰੋੜ ਸਿੰਘ ਨੂੰ ਲੱਗੂ ਤਾਂ ਲੱਗੂਗਾ।
ਹੂੰ ਅੱਛਾ।
ਉਹ ਸਾਡੀ ਗੱਲ ਕੋਈ ਕੱਟ ਕੇ ਦਿਖਾਵੇ, ਫਿਰ ਆ ਕੇ ਆਪਣੇ ਨਾਲ ਗੱਲ ਕਰ ਸਕਦਾ ਵੀ ਪੰਡਿਤ ਤੁਸੀਂ ਆਹ ਰਾਸ਼ੀ ਗਈ ਸੀ, ਆਹ ਰਾਸ਼ੀ 'ਚ ਕਿਉਂ ਨਾਮ ਨਹੀਂ ਲੱਗਿਆ, ਫਿਰ ਮੈਂ ਦੇਣਦਾਰ ਹਾਂ। ਠੀਕ ਹੈ ਨੀ, ਜਿੰਨਾ ਕੁ ਸਿੱਖਿਆ ਜੋਤਿਸ਼ ਦੇ ਹਿਸਾਬ ਨਾਲ ਓਨਾ ਕੁ ਅਸੀਂ ਪਰਮਾਤਮਾ ਸਾਡਾ ਲਾਜ ਰੱਖਦਾ, ਅਸੀਂ ਗਿਆਨ ਵੰਡਦੇ ਹਾਂ ਤੇ ਪਰਮਾਤਮਾ ਸਾਡੀ ਲਾਜ ਰੱਖਦਾ ਤੇ ਭਵਿੱਖਬਾਣੀ ਸਾਡੀ ਸੱਚ ਹੁੰਦੀ ਹੈ।
ਪਰ ਭਵਿੱਖਬਾਣੀ ਤੁਸੀਂ ਕਰਦੇ ਹੋ, ਕਈ ਵਾਰ ਮੈਂ ਤੁਹਾਡੀ ਵੀਡੀਓ ਦੇਖੀਆਂ ਨੇ, ਹਰੇਕ ਵੀਡੀਓ ਤੁਸੀਂ ਕਹਿੰਦੇ ਹੋ ਮੇਰੀ ਭਵਿੱਖਬਾਣੀ ਆ, ਮੇਰੀ ਭਵਿੱਖਬਾਣੀ ਆ।
ਹਾਂਜੀ, ਸਿੱਖਿਆ ਸਾਡੇ ਬਾਈ ਜੀ, ਸਾਡੇ ਪਰਿਵਾਰ 'ਚ ਜਿਹੜਾ ਕੰਮ ਪਰਿਵਾਰ 'ਚ ਹੁੰਦਾ ਤਾਂ ਉਹ ਆਟੋਮੈਟਿਕ ਬੰਦਾ ਸਿੱਖਦਾ ਹੀ ਸਿੱਖਦਾ।
ਸਿੱਖਿਆ ਕਿੱਥੋਂ ਤੁਸੀਂ ਕੰਮ ਇਹ? ਤੁਹਾਨੂੰ ਕਿਵੇਂ ਖਿਆਲ ਕਿਵੇਂ ਆਇਆ ਵੀ ਹਾਂ ਇਹ ਕੰਮ? ਹੂੰ ਅੱਛਾ।
ਕੋਈ ਵੀ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਬਿਜ਼ਨਸ, ਹੁਣ ਲਾਲੇ ਬਾਣੀਏ ਨੇ, ਉਹ ਕਰਿਆਨੇ ਦਾ ਕੰਮ ਕਰਦੇ ਨੇ, ਦੁਕਾਨਦਾਰੀ ਕਰਦੇ ਨੇ, ਉਹਨਾਂ ਦੇ ਬੱਚੇ ਕਿੱਥੋਂ ਸਿੱਖਦੇ ਨੇ ਦੁਕਾਨ?
ਹੂੰ ਹੂੰ ਹੂੰ
ਉਹ ਦੁਕਾਨਦਾਰੀ ਕਰਦੇ ਨੇ ਨਾ, ਉਹ ਖੂਨ 'ਚ ਹੁੰਦਾ ਤੇ ਉਹ ਹਰ ਟਾਈਮ ਜਨਮ ਤੋਂ ਲੈ ਕੇ ਆਪਣੀ ਜਵਾਨੀ ਤੱਕ ਉਹ ਕੰਮ ਦੇਖਦੇ ਰਹਿੰਦੇ, ਉਹ ਆਟੋਮੈਟਿਕ ਸਿੱਖ ਜਾਂਦੇ ਨੇ।
ਹਾਂ, ਖੂਨ 'ਚ ਹੀ ਹੁੰਦਾ ਉਹਨਾਂ ਦਾ। ਹੂੰ ਹੂੰ ਹੂੰ
ਏਦਾਂ ਹੀ ਸਾਡੇ ਬਜ਼ੁਰਗ ਸੀ ਅੱਗੇ, ਪੰਡਤ ਪੱਤਰੀਆਂ ਦੇਖਦੇ ਸਾਰਾ ਕੁਝ, ਉੱਥੋਂ ਹੀ ਬਸ ਸਿੱਖ ਗਏ। ਠੀਕ ਹੈ ਨੀ, ਹੁਣ ਜੇ ਮੈਂ ਕਹਾਂ ਵੀ ਮੈਂ ਫਲਾਨੇ ਕਾਲਜ 'ਚ ਪੜ੍ਹਾਈ ਕਰਕੇ ਆ, ਸੰਸਕ੍ਰਿਤ 'ਚ ਨਹੀਂ ਕਰਕੇ ਆਇਆ।
ਅੱਛਾ ਜੀ।
ਹਾਂ, ਮੇਰੇ ਬ੍ਰਦਰ ਨੇ, ਮਾਸੀ ਲੜਕਾ ਨੇ, ਉਹਨਾਂ ਨੇ ਪੜ੍ਹਾਈ ਕਰੀ ਹੈ ਭਾਈ, ਉਹਨਾਂ ਦਾ ਅਲੱਗ ਸਿਸਟਮ ਆ, ਪਰ ਪ੍ਰੈਕਟੀਕਲ ਤੇ ਪੜ੍ਹਾਈ ਦਾ ਫਰਕ ਬਹੁਤ ਆ। ਮੈਂ ਪ੍ਰੈਕਟੀਕਲ ਸਿੱਖਿਆ, ਉਹ ਪੜ੍ਹ ਕੇ ਸਿੱਖੇ ਨੇ, ਇਹ ਚੀਜ਼ ਦਾ ਫਰਕ ਆ ਵੀਰੇ। ਹਾਂਜੀ,
ਅੱਛਾ ਅੱਛਾ, ਜਨਮ ਡੇਟ ਲਿਆਉਂਦੇ ਨੇ ਜਦੋਂ ਤੁਸੀਂ, ਜਨਮ ਡੇਟ ਕਿਵੇਂ ਮਤਲਬ ਦੇਖ ਕੇ ਤੁਸੀਂ ਲਾਟਰੀ ਦਿੰਦੇ ਹੋ ਵੀ ਹਾਂ ਕੀ ਹਿਸਾਬ ਕਿਤਾਬ ਇਹਦਾ?
ਜਨਮ ਡੇਟ ਦੇ ਵਿੱਚ ਅਸੀਂ ਤਿੰਨ ਨਿਚੋੜ ਕਰਦੇ ਹਾਂ, ਕੋਈ ਨਹੀਂ ਹੈਗਾ।
ਹੂੰ
ਦੇਖੋ ਆ ਤੁਹਾਨੂੰ ਕੈਮਰਾਮੈਨ ਨੂੰ ਕਹਿਣਾ ਨੇੜੇ ਹੋ ਕੇ ਦਿਖਾ ਦੇ ਵੀਰੇ।
ਦਿਖਾ,
ਜਨਮ ਡੇਟ ਦੇ ਵਿੱਚ ਪਹਿਲਾਂ ਡੇਟ ਜਨਮ ਡੇਟ ਦਿੰਦੇ ਆ, ਫਿਰ ਕੁੰਡਲੀ ਬਣਦੀ ਆ, ਫਿਰ ਜਾ ਕੇ ਨੰਬਰ ਦਾ ਇੱਥੋਂ ਕਹਾ ਫਿਰ ਨਿਚੋੜ ਕੱਢਿਆ ਜਾਂਦਾ, ਤਿੰਨ ਥਾਵੇਂ ਨੰਬਰ ਕੱਢਦੇ ਆ, ਫਿਰ ਕਸਟਮਰ ਨੂੰ ਦਿੰਦੇ ਆ।
ਇਹ ਤਾਂ ਤੁਹਾਡੀ ਕਾਪੀ ਡੱਕੀ ਪਈ ਆ ਹੈ।
ਇਹ ਵੀਰੇ ਕਸਟਮਰ ਆਉਂਦੇ ਨੇ, ਉਹਨਾਂ ਕਿਸੇ ਨੂੰ ਥੋੜਾ ਪਤਾ ਲੱਗੂ ਵੀ ਇਹ ਕੀ ਲਿਖਿਆ ਹੈ, ਜਿਹਨੂੰ ਸਮਝ ਉਹ ਸਮਝ ਲੂ ਇਹ ਕੀ ਲਿਖਿਆ ਹੈ। ਹਰ ਇੱਕ ਬੰਦਾ ਇਹਨੂੰ ਸਮਝ ਦੂਗਾ ਤਾਂ ਕੋਈ ਇਹਦੇ ਕਾਟੇ ਮਾਟੇ ਕਰੇ ਹੋਏ ਨੇ, ਪਰ ਜਿਹਨੂੰ ਇਹ ਪੜ੍ਹਾਈ ਦੀ ਸਮਝ ਉਹ ਸਮਝੋ ਵੀ ਕੀ ਲਿਖਿਆ, 1 ਲਿਖਿਆ ਹੈ, 2 ਲਿਖਿਆ, 22 ਲਿਖਿਆ, 25 ਲਿਖਿਆ ਹੈ, ਉਹ ਸਮਝੋ, ਇਹਨੂੰ ਦੂਆ ਬੰਦਾ ਨਹੀਂ ਸਮਝ ਸਕਦਾ।
ਅੱਛਾ, ਇੱਕ ਤੁਸੀਂ ਬਾਹਰ ਬੋਰਡ ਲਾਇਆ ਹੋਇਆ ਵੀ ਨਕਲੀ ਲਾਟਰੀਆਂ ਵੀ ਵੰਡੀ ਜਾਂਦੇ ਨੇ ਕਈ।
ਹਾਂ, ਚੱਲਦਾ ਸਭ ਕੁਝ ਚੱਲਦਾ ਵੀ, ਇਸ ਕਰਕੇ ਅਸੀਂ ਕਹਿੰਦੇ ਪੱਕੇ ਦੁਕਾਨਦਾਰ ਤੋਂ ਟਿਕਟ ਪਾਓ।
ਇੱਕ ਤੁਸੀਂ ਕਿਸੇ ਵੀਡੀਓ ਦੇ ਵਿੱਚ ਇਹ ਵੀ ਕਹਿੰਦੇ ਹੋ ਕਿ ਪੰਡਤ ਦਾ ਨਾਮ ਲੈ ਕੇ ਵੀ ਲਾਟਰੀ ਪਵਾਈ ਜਾਂਦੇ ਨੇ ਕਈ, ਇਹ ਕੀ ਚੱਕਰ ਆ?
ਬਹੁਤ ਮੇਰੇ ਇੱਥੇ ਅਮਰਗੜ੍ਹ ਹੀ ਹੈਗੇ ਦੋ ਤਿੰਨ ਬੰਦੇ ਆ ਨਾਲ ਬੈਠੇ ਨੇ, ਕਦੋਂ ਸਾਡੇ ਉਹ ਵੀ ਇਹੀ ਕੰਮ ਕਰਦੇ ਨੇ, ਕਹਿੰਦੇ ਨੇ ਪੰਡਤ ਦੀ ਟਿਕਟ ਆ ਇਹ ਹੈ ਜੀ, ਇੱਥੋਂ ਪਾ ਲਓ, ਪਰ ਪੰਡਤ ਦੀ ਟਿਕਟ ਉਹ ਆ ਜਿੱਥੇ ਪੰਡਤ ਬੈਠਾ ਉਹਦੇ
ਤੁਹਾਡਾ ਨਾਮ ਲੈ ਕੇ ਵੀ ਪਵਾਈ ਜਾਂਦੇ ਨੇ? ਅੱਛਾ। ਹਾਂ। ਅੱਛਾ, ਤੁਹਾਡਾ ਰੀਜਨਲ ਕੀ ਹੋਗਾ ਵੀ ਹਾਂ ਰੀਜਨਲ ਪੰਡਤ ਵੀ ਤੁਸੀਂ ਹੋ, ਤੁਹਾਡੇ ਕੋਲ ਆ ਗਿਆ ਕੀ ਹੂੰ ਤੁਸੀਂ ਮੌਜੂਦ ਹੁੰਦੇ ਹੋ ਉਰੇ ਹਰ ਟਾਈਮ, ਰੈਗੂਲਰ ਹੁੰਦੇ ਹੋ?
ਬਾਈ ਜੀ ਸਾਡੇ ਮੇਰਾ ਫੇਸ ਦੇਖੋ, ਮੇਰਾ ਸਟਾਫ ਦੇਖੋ, ਆ ਤੁਸੀਂ ਵੀਡੀਓ ਬਣਾ ਰਹੇ ਹੋ। ਹਾਂਜੀ, ਮੈਂ ਉਰੇ ਹੁੰਨਾ ਵੀਰੇ। ਹਾਂਜੀ, ਜੇ ਨਹੀਂ ਹੁੰਦਾ ਤਾਂ ਮੇਰਾ ਆਫਿਸ ਤਾਂ ਹੈਗਾ ਨਾ, ਆ ਫੋਟੋਆਂ ਲੱਗੀਆਂ ਹੋਈਆਂ ਨੇ, ਲੋਕੇਸ਼ਨ ਦੇਖ ਲਓ, ਕਾਊਂਟਰ ਦੇਖ ਲਓ, ਕੁਰਸੀ ਦੇਖ ਲਓ, ਬਾਹਰਲੀ ਲੋਕੇਸ਼ਨ ਆ, ਉਹ ਦੁਕਾਨ ਆ ਪੰਡਤ ਦੀ।
ਓਕੇ। ਹੂੰ ਓਕੇ।
ਠੀਕ ਹੈ, ਬਾਕੀ ਪੰਡਤ ਦੀ ਦੁਕਾਨ ਉਹ ਆ, ਸਟਾਲ ਨਹੀਂ ਹੈਗਾ ਕੋਈ ਵੀ, ਪੰਡਤ ਦਾ ਆਫਿਸ ਬਣਿਆ ਹੋਊ ਜਿੱਥੇ ਵੀ ਹੈਗਾ, ਪੰਡਤ ਲਾਟਰੀ ਏਜੰਸੀ ਦਾ ਕੋਈ ਸਟਾਲ ਨਹੀਂ ਹੈਗੀ। ਜੇ ਅਲੱਗ ਵੀ ਪੰਡਤ ਦਾ ਬੈਂਚ ਲੱਗਿਆ ਉੱਥੇ ਜੀ, ਉੱਥੇ ਟਿਕਟਾਂ ਵੇਚ ਨਹੀਂ। ਮੇਰੇ ਜਿੰਨੀਆਂ ਵੀ ਦੁਕਾਨਾਂ ਨੇ ਸਾਰੇ ਆਫਿਸ ਬਣੇ ਹੋਏ ਨੇ, ਇਹ ਚੀਜ਼ ਦੀ ਪਹਿਚਾਣ ਰੱਖਣ ਕਸਟਮਰ। ਬਾਕੀ ਇਹ ਵੱਡੀ ਗੱਲ ਹੈ ਵੀ ਮੈਨੂੰ ਮਿਲ ਕੇ ਟਿਕਟ ਪਾ ਕੇ ਜਾ।
ਅੱਛਾ, ਮੈਂ ਤੁਹਾਨੂੰ ਮਿਲਿਆ ਅੱਜ, ਮੈਂ ਟਿਕਟ ਪਾਵਾਂ, ਤੁਸੀਂ ਮੈਨੂੰ ਬਣਾ ਦੋਗੇ ਕਰੋੜਪਤੀ?
ਹਾਂਜੀ, ਜੇ ਪਾਓਗੇ ਤਾਂ ਬਣੋਗੇ, ਹੁਣ ਗੱਲਾਂ ਨਾਲ ਥੋੜਾ ਬਣਨਾ।
ਮੈਂ ਪਾਉਂਗਾ।
ਨਹੀਂ, ਤੁਸੀਂ ਇਹ ਪਾ ਨਹੀਂ ਰਹੇ, ਤੁਸੀਂ ਸਵਾਲ ਕਰ ਰਹੇ ਹੋ ਵੀਰੇ ਇਸ ਟਾਈਮ। ਜੇ ਤੁਸੀਂ ਪਾਉਣੀ ਹੁੰਦੀ ਪਹਿਲਾਂ ਆਉਂਦੇ ਬਿਨਾਂ ਪੱਤਰਕਾਰ ਤੋਂ ਪਾ ਕੇ ਜਾਂਦੇ, ਵਿਸ਼ਵਾਸ ਰੱਖਣਾ ਪੈਂਦਾ।
ਅੱਛਾ,
ਤੁਸੀਂ ਵਿਸ਼ਵਾਸ ਨਹੀਂ ਕਰਦੇ, ਤੁਸੀਂ ਇੱਕ ਮੈਨੂੰ ਅਜਮਾ ਕੇ ਦੇਖ ਰਹੇ ਹੋ।
ਪਰ ਮੈਂ ਨਾ ਵੀਡੀਓ ਦੇਖ ਕੇ ਕਾਫੀ ਸਾਰੇ ਵੀਡੀਓ ਵਿਊ ਵੀ ਤੁਹਾਡੇ ਮਿਲੀਅਨ ਦੇ ਜਾਂਦੇ ਨੇ।
ਤੁਸੀਂ ਵੀਡੀਓ
ਇਹ ਕੀ ਚੱਕਰ ਆ? ਮੈਂ ਪੰਡਤ ਦੇਖੋ ਹੋਰ ਵੀ ਕਈ ਏਜੰਸੀਆਂ ਨੇ ਹਨਾ, ਵੀਡੀਓ ਉਹ ਵੀ ਬਣਾ ਕੇ ਪਾਉਂਦੇ ਆ, ਹਾਲਾਂਕਿ ਮੈਂ ਦੇਖਦਾ ਸਾਰਿਆਂ ਦੀਆਂ, ਤੇ ਤੁਹਾਡੇ ਵਾਲੇ ਮਿਲੀਅਨ ਮਿਲੀਅਨ ਤੱਕ ਜਾਂਦੀਆਂ।
ਹਾਂਜੀ
ਇਹ ਕੀ ਚੱਕਰ ਕੀ ਹੈ ਇਹ?
ਭਾਈ, ਲੋਕਾਂ ਦਾ ਪਿਆਰ ਹੈ, ਲੋਕ ਵਿਸ਼ਵਾਸ ਕਰਦੇ ਨੇ।
ਹੂੰ
ਹੁਣ ਜੇ ਤੁਸੀਂ ਵਿਸ਼ਵਾਸ ਕਰਿਆ ਹੁੰਦਾ, ਤੁਸੀਂ ਪਹਿਲਾਂ ਟਿਕਟ ਪਾ ਕੇ ਜਾਂਦੇ, ਬਾਅਦ ਚ ਆ ਕੇ ਸਾਨੂੰ ਦੱਸਦੇ ਵੀ ਅਸੀਂ ਪੱਤਰਕਾਰ ਹਾਂ।
ਹੂੰ
ਤੁਸੀਂ ਵਿਸ਼ਵਾਸ ਨਹੀਂ ਕਰਦੇ, ਤੁਸੀਂ ਮੈਨੂੰ ਸਵਾਲ ਪੁੱਛ ਲਿਆ, ਏਦਾਂ ਨਹੀਂ ਬਣਦੇ।
ਪਰ ਮੈਨੂੰ ਲੱਗ
ਵਿਸ਼ਵਾਸ ਰੱਖੋ, ਇੱਥੇ ਆਏ ਹੋ ਤਾਂ ਵਿਸ਼ਵਾਸ ਰੱਖੋ, ਵਿਸ਼ਵਾਸ ਨਾਲ ਟਿਕਟ ਪਾਓ। ਵਾਅਦਾ ਕਰਦਾ, ਕੋਈ ਲਾਟਰੀ ਵਾਲਾ ਚੈਲੰਜ ਨਹੀਂ ਕਰਦਾ, ਇੱਕ ਪੰਡਤ ਆ ਜਿਹੜਾ ਵਾਅਦਾ ਕਰਦਾ ਵੀ ਜਿਹੜਾ ਸਾਡੇ ਨਾਲ ਜੁੜ ਗਿਆ, ਸਾਡੇ ਨਾਲ ਟਿਕਟਾਂ ਪਾਉਣ ਲੱਗ ਗਿਆ, ਇੱਕ ਨਾ ਇੱਕ ਦਿਨ ਲੱਖਪਤੀ ਤੇ ਕਰੋੜਪਤੀ ਬਣਾਵਾਂਗੇ। ਕੋਈ ਇਹ ਲਾਟਰੀ ਵਾਲਾ ਨਹੀਂ ਕਹਿੰਦਾ, ਮੈਂ ਕਹਿਣਾ ਦੁਨੀਆ ਤੋਂ ਅਲੱਗਾ ਕੰਮ ਆਉਣਗੇ ਸਾਡੇ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਜੋ ਹੁਣ ਪੂਰੇ ਪੰਜਾਬ ਦੇ ਪੰਡਤ ਬਹੁਤ ਹੋਣਗੇ, ਦੇਖੋ ਮੈਨੂੰ ਲੱਗਦਾ ਨਹੀਂ ਕਿ ਇੰਨੀਆਂ ਵੀਡੀਓ ਕਿਸੇ ਪੰਡਤ ਦੇ ਚੱਲਦੀਆਂ ਹੋਣਗੀਆਂ, ਚੱਲਦੀਆਂ ਨਹੀਂ ਪੰਜਾਬ ਦੇ ਤਾਂ।
ਹਾਂਜੀ ਹਾਂਜੀ,
ਦੇਖੋ ਹਾਂ, ਮੈਂ ਇੰਡੀਆ ਲੈਵਲ ਤੇ ਨਹੀਂ ਕਹਿ ਰਿਹਾ, ਵੀ ਪੰਜਾਬ ਲੈਵਲ ਤੇ ਦੇਖੋ ਮੈਂ ਦੇਖਿਆ ਕਿ ਪੰਡਤ ਦੇ ਜਿੰਨੇ ਵੀਡੀਓ ਤੁਹਾਡੇ ਚੱਲ ਰਹੀਆਂ ਨੇ, ਇੰਨੇ ਕਿਸੇ ਦੇ ਚੱਲਦੀਆਂ ਨਹੀਂ।
ਨਹੀਂ ਚੱਲਦੀ ਵੀਰੇ।
ਇਹ ਕਿਵੇਂ ਵਿਸ਼ਵਾਸ ਬਣਾ ਲਿਆ ਤੁਸੀਂ, ਕਿਵੇਂ ਜਿੱਤਿਆ?
ਵੀਰੇ ਇਮਾਨਦਾਰੀ, ਲੋਕਾਂ ਦਾ ਵਿਸ਼ਵਾਸ ਹੈ, ਇਨਾਮ ਲੱਗਦੇ ਨੇ। ਤੁਸੀਂ ਉਹ ਲਾਟਰੀਆਂ ਦੁਕਾਨਾਂ ਤੇ ਹੋਰ ਵੀ ਗਏ ਹੋ, ਕਿਤੇ ਇੰਨੀਆਂ ਫੋਟੋਆਂ ਦੇਖੀਆਂ ਨੇ?
ਹੂੰ
ਇਹ ਨਾਲੇ ਲੱਖਪਤੀਆਂ ਦੀਆਂ ਨੇ, ਕਰੋੜਪਤੀਆਂ ਦੀ ਪ੍ਰਾਈਸ ਸੀ ਆ, ਠੀਕ ਹੈ, ਤੇ ਅੱਧੀਆਂ ਲੱਗੀ ਨਹੀਂ ਹੋਈਆਂ।
ਅੱਛਾ ਅੱਛਾ।
ਸਮਝ ਗਏ ਮੇਰੀ ਗੱਲ?
ਹੂੰ
ਵੀ ਇਹ ਫੋਟੋਆਂ ਨੇ ਜਿਹੜੀਆਂ, ਇਹ ਕਿਸੇ ਦੁਕਾਨ ਤੇ ਨਹੀਂ ਹੈਗੀਆਂ ਨੇ ਜਿੰਨੀਆਂ ਆਪਣੀਆਂ। ਸਾਡੇ ਕੋਲ ਇਨਾਮ ਲੱਗਦੇ ਨੇ, ਲੋਕਾਂ ਦਾ ਵਿਸ਼ਵਾਸ ਤਾਂ ਮੰਨਦਾ। ਆਲਾ ਕਹਿੰਦਾ ਵੀ ਪੰਡਤ ਕੋਲੋਂ ਇਨਾਮ ਕਿਉਂ ਲੱਗਦਾ ਯਾਰ? ਇੱਥੇ ਇਨਾਮ ਤਾਂ ਲੱਗਦਾ, ਓਰੀਜਨਲ ਟਿਕਟ ਆ, ਸਹੀ ਤਰੀਕੇ ਨਾਲ ਟਿਕਟ ਦਿੱਤੀ ਜਾਂਦੀ, ਕੋਈ ਅਨਸੋਲਡ ਨਹੀਂ ਕਰਾਈ ਜਾਂਦੀ, ਇਹਨਾਂ ਫਰਾਡ ਨਹੀਂ ਕਰਿਆ ਜਾਂਦਾ। ਤਾਂ ਜੇ ਹੁਣ ਲੋਕ ਕਮੈਂਟਾਂ ਦੇ ਮਗਰ ਲੱਗਣਗੇ, ਪੰਡਤ ਫਰਾਡ, ਪੰਡਤ ਆਏ, ਉਹ ਚੀਜ਼ ਛੱਡ ਦੋ। ਉਹ ਤਾਂ ਇੱਕ
ਦੇਖੋ ਉਹ ਤਾਂ ਹੁਣ ਗੁਰਬਾਣੀ ਦੇ ਨੀਚੇ ਵੀ ਕਈ ਗਲਤ ਕਮੈਂਟ ਕਰ ਦਿੰਦੇ, ਦੇਖੋ ਪਵਿੱਤਰ ਆ ਉਹ, ਠੀਕ ਆ।
ਬਾਈ ਜੀ ਸਮਝੇ ਨਹੀਂ, ਪਤਾ ਗੱਲ ਕੀ ਆ, ਮੇਰੀ ਗੱਲ ਸੁਣ, ਇੱਕ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ, ਇੱਕ ਨੇਰੀ ਨਾਲ ਬਣੀ ਆ, ਲੋਕ ਤਾਂ ਉਹਨੂੰ ਵੀ ਮਾੜਾ ਕਹਿ ਰਹੇ ਨੇ, ਠੀਕ ਹੈ, 90 MLA ਬਣੇ ਨੇ।
ਹੂੰ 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 ਜਦੋਂ ਪੂਰਾ ਪੂਰਾ ਉਸ ਟਾਈਮ ਹਵਾ ਦੀ ਪੂਰੀ ਤੇ 92 ਬਣਾਏ ਨਾ, ਉਹ ਹੀ ਨਹੀਂ ਬਣੇ, ਲੋਕਾਂ ਨੇ ਬਣਾਏ ਨੇ, ਹੁਣ ਉਸ ਨੂੰ ਮਾੜਾ ਕਹੀ ਜਾਂਦੇ ਨੇ।
ਹਾਂ, ਉਹੀ ਆ, ਫਿਰ ਵੀ ਉਹਨੂੰ ਮਾੜਾ ਕਹਿ ਰਹੇ ਨੇ। ਤੇ ਉਸ ਤੋਂ ਬਾਅਦ ਪਹਿਲਾਂ ਕਾਂਗਰਸ ਨੂੰ ਵੀ ਮਾੜਾ ਕਹਿੰਦੇ ਸੀ, ਦੁਬਾਰੇ ਕਾਂਗਰਸ ਨਾਲੇ ਫਿਰ ਜਿੱਤਦੀ ਆ।
ਹੂੰ ਬਣਾਉਂਦੇ ਆਪਾਂ ਹੀ ਆ।
ਦੇਖੋ 10 ਸਾਲ ਰਾਜ ਕਰਦੀ ਆ, ਕਿਉਂ ਕਰਦੀ ਆ?
ਬਣਾਉਂਦੇ ਆਪਾਂ ਹੀ ਆ। ਹੂੰ
ਇਹ ਆ ਵੀ ਕਮੈਂਟਾਂ ਕਮੁੰਟਾਂ ਮਗਰ ਨਾ ਜਾਓ, ਮੈਨੂੰ ਵਰਤ ਕੇ ਦੇਖੋ, ਮੇਰੇ ਕੋਲ ਆਓ, ਮੇਰੇ ਚਾਹ ਪਾਣੀ ਪੀਓ, ਬੈਠੋ, ਟਿਕਟ ਪਾਓ, ਫਿਰ ਤੁਸੀਂ ਕਮੈਂਟ ਕਰਿਓ ਵੀ ਹਾਂ ਪੰਡਤ ਦਾ ਨੇਚਰ ਹੈਗਾ ਕਮੈਂਟ ਕਰਨ ਵਾਲਾ। ਜਿਹੜਾ ਇੱਕ ਵਾਰ ਮਿਲ ਕੇ ਨਹੀਂ ਕਮੈਂਟ ਕਰਦਾ, ਉਹ ਸਹੀ ਕਰੂਗਾ। ਤੇ ਦੇਖੋ ਸੋਨੇ ਚੈਨ ਸੀ ਆਪਾਂ ਨੇ ਕਿਹਾ ਸੀ, ਠੀਕ ਹੈ, ਉਹ ਵੀਡੀਓ ਪਈ ਆ ਪੇਜ ਤੇ, ਉਹ ਦਿੱਤੀ ਆ ਨਾ ਲੋਕਾਂ ਵਾਂਗੂ ਤਾਂ ਨਹੀਂ ਕਿਸੇ ਲਾਟਰੀ ਵਾਲੇ ਨੇ ਕਿਹਾ ਵੀ ਮੈਂ ਕੋਈ ਵੀਡੀਓ ਸ਼ੇਅਰ ਕਰਨਾ, ਮੈਂ ਦਿੱਤੀ ਆ।
ਹੂੰ ਹੂੰ ਹਾਂ, ਦਿੱਤੀ ਆ ਉਹ ਹੂੰ
ਤੇ ਹੁਣ ਮੈਂ ਕਹਿ ਰਿਹਾ 5 ਕਸਟਮਰ ਚੁਣਨੇ ਨੇ, ਕਿਉਂਕਿ ਮੇਰੇ ਨਾਲ ਬੰਦੇ ਨਾਰਾਜ਼ ਹੋ ਗਏ, ਕਹਿੰਦੇ ਇੱਕ ਬੰਦਾ ਉਹ ਕੱਢਿਆ। ਇਸ ਵਾਰ ਸੋਨੇ ਦੀ ਅੰਗੂਠੀ ਤੇ ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, 200 ਰੁਪਏ ਦੇ ਗਿਫਟ, 5 ਕਸਟਮਰ ਚੁਣੂਗਾ ਜਿਹੜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ,
ਲਓ ਜੀ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਹੁਣ ਸੋਨੇ ਦੀ ਅੰਗੂਠੀ ਤੁਹਾਨੂੰ ਮਿਲੂਗੀ ਤੇ ਖਾਲੀ ਕੋਈ ਜਾਊਗਾ ਨਹੀਂ। ਇਹ ਟੌਪ 5 ਜਾਂ 10 ਬੰਦੇ ਦੇਖੇ ਜਾਣਗੇ ਵੀ ਕਿਹੜੇ ਵੀਡੀਓ ਜ਼ਿਆਦਾ ਸ਼ੇਅਰ ਕਰਦਾ।
ਕਮੈਂਟ ਕਰਨੇ ਨੇ
ਜਿਹੜਾ ਕਮੈਂਟ ਤੇ ਸ਼ੇਅਰ ਕਰੂਗਾ, ਸਭ ਤੋਂ ਜ਼ਿਆਦਾ ਕਰੂਗਾ, ਉਹਨੂੰ ਸੋਨੇ ਦੀ ਅੰਗੂਠੀ ਨਾਲ ਸਨਮਾਨ ਕਰਿਆ ਜਾਊਗਾ। ਤੇ ਅਸਲੀ ਨਕਲੀ ਇਹ ਦੱਸੋ ਉਹਨੂੰ ਟਿਕਟ ਦਾ ਕੀ ਹਿਸਾਬ ਦਾ ਵੀ ਇੱਕ ਕਈ ਕਹਿੰਦੇ ਨਕਲੀ ਟਿਕਟ ਵੀ ਹੁੰਦੀ ਆ, ਇਹ ਮਤਲਬ ਟਿਕਟ ਦੱਸੋ ਮੈਨੂੰ ਵੀ ਟਿਕਟ ਦੇ ਉੱਪਰ ਕੀ ਲਿਖਿਆ ਹੋਇਆ ਹੁੰਦਾ ਵੀ ਇਹ ਅਸਲੀ ਆ, ਕੀ ਇਹਦੀ ਉਹ ਆ ਪਛਾਣ ਕੀ ਆ?
ਨਾ। ਟਿਕਟ ਦੇ ਉੱਪਰ ਪੰਜਾਬ ਸਰਕਾਰ ਦਾ ਲੋਗੋ ਲੱਗਿਆ ਹੋਇਆ ਜੀ, ਪੰਜਾਬ ਸਰਕਾਰ ਦਾ ਲੋਗੋ ਲੱਗਿਆ ਹੋਇਆ, ਸਕੈਨਰ ਲੱਗਿਆ ਹੋਇਆ, ਬਾਰਕੋਡ ਲੱਗਿਆ ਹੋਇਆ, ਠੀਕ ਹੈ ਜੀ।
ਅੱਛਾ।
ਤੇ ਜਦ ਤੁਸੀਂ ਇਦਾਂ ਇਹਨੂੰ ਦੇਖੋਗੇ ਨਾ ਤੇ ਚਮਕ ਪੈਗੀ ਸੈਂਟਰ ਦੇ ਵਿੱਚ।
ਸਰਕਾਰੀ ਆ ਇਹ ਪ੍ਰੋਪਰ?
ਹਾਂਜੀ, ਸਰਕਾਰੀ ਲਾਟਰੀ ਆ। ਤੇ ਜੇਕਰ ਤੁਹਾਨੂੰ ਕੋਈ ਜ਼ਿਆਦਾ ਡਾਊਟ ਤਾਂ ਬਿੱਲ ਦੇਖੋ ਕੰਪਨੀ ਦਾ, ਗਵਰਨਮੈਂਟ ਦਾ, ਵੀ ਬੰਦੇ ਕੋਲ ਬਿੱਲ ਹੈਗਾ ਨਾ।
ਅੱਛਾ।
ਤੇ ਬਾਕੀ ਪੱਕੇ ਦੁਕਾਨਦਾਰ ਤੋਂ ਪਾਓ, ਇਹੀ ਬਸ ਇਹਦੀ ਨਿਸ਼ਾਨੀ ਹੈ ਜੀ। ਬਾਕੀ ਬਣ ਤਾਂ ਨੋਟ ਨਕਲੀ ਬਣੀ ਜਾਂਦੇ, ਕੀ ਨਹੀਂ ਬਣਦਾ ਨਾ ਇਹ ਚੀਜ਼ਾਂ ਹੁਣ।
ਨਕਲੀ ਤਾਂ ਦੇਖੋ ਕਿੰਨੇ ਜਣੇ ਫੜੇ ਹੋਏ ਨੇ ਪਹਿਲਾਂ ਨੋਟ ਦੀ।
ਬਾਈ ਜੀ, ਇਹ ਪੱਕੇ ਪੱਕੇ ਦੁਕਾਨਦਾਰ ਤੋਂ ਪਾਓ ਬਸ, ਜਿਹੜੀ ਮੇਨ ਗੱਲ ਆ। ਜੇ ਤੁਸੀਂ ਬੰਦੇ ਨੂੰ ਜਾਣਦੇ ਹੋ, ਜਿਹਨੂੰ ਜਾਣਦੇ ਨਹੀਂ ਉਹ ਤੋਂ ਟਿਕਟ ਪਾ ਕੇ ਕਰੋ, ਕੱਲ ਤੁਹਾਡਾ ਨਾਮ ਲੱਗੇ ਬੰਦਾ ਵੀ ਨਾ ਮਿਲੇ ਉਹਨੂੰ।
ਅੱਛਾ, ਹੁਣ ਤੱਕ ਤੁਸੀਂ ਕਿੰਨੇ ਕੁ ਲੱਖਾਂ ਲੱਖਪਤੀ ਜਾਂ ਕਰੋੜਪਤੀ ਬਣਾ ਚੁੱਕੇ ਤੁਸੀਂ ਅੰਦਾਜ਼ਾ?
ਕੋਈ ਗਿਣਤੀ ਨਹੀਂ, ਕੋਈ ਗਿਣਤੀ ਨਹੀਂ ਵੀਰੇ। ਕਰੋੜਪਤੀ ਦਾ ਪਤਾ ਨਹੀਂ ਕਿੰਨੇ ਕੁ ਬਣ, ਜਿੱਦਾਂ ਦਾ ਕੰਮ ਸ਼ੁਰੂ ਕਰਿਆ ਲੱਖਪਤੀ ਮੈਂ 100-100 ਤੋਂ ਉੱਪਰ ਹੀ ਲੱਗ ਚੱਲ।
ਗਿਣਤੀ ਨਹੀਂ। ਪਰ ਤੁਸੀਂ ਲੁਧਿਆਣੇ ਵੀ ਜਾਂਦੇ ਹੋ, ਹੁਣ ਪਿਛਲੀ ਵਾਰ ਥੋੜਾ ਪ੍ਰੈਸ ਕਾਨਫਰੰਸ ਹੋਈ ਸੀਗੀ, ਇਕੱਠ ਹੋਇਆ ਸੀਗਾ, ਉੱਥੇ ਵੀ ਲਾਈਨਾਂ ਲਾਤੀਆਂ ਤੁਸੀਂ।
ਹਾਂਜੀ ਹਾਂ।
ਇਹ ਕੀ ਹਿਸਾਬ ਦਾ, ਉਰੇ ਵੀ ਲਾਈਨਾਂ ਲੱਗਦੀਆਂ ਨੇ, ਉੱਥੇ ਵੀ ਲਾਈਨਾਂ ਲਾਤੀਆਂ ਤੁਸੀਂ।
ਵੀਰੇ ਮੈਂ ਤੁਹਾਨੂੰ ਸਾਰੇ ਕਲੀਅਰ ਤਾਂ ਕਰੀਏ ਵੀ ਲੋਕਾਂ ਦਾ ਪਿਆਰ ਆ ਭਾਈ, ਇਮਾਨਦਾਰੀ ਆ, ਤਾਂ ਲਾਈਨਾਂ ਲੱਗਦੀਆਂ ਨਾ। ਹੁਣ ਜੇ ਕਮੈਂਟ ਕਰਨ ਵਾਲਾ ਤਾਂ ਚੱਕ ਕੇ ਮੂੰਹ ਕਰ ਦਿੰਦਾ ਕਮੈਂਟ, ਉਹ ਇਹ ਚੀਜ਼ ਵੀ ਦੇਖ ਕੇ ਵੀ ਉਹਦੀ ਕਿਉਂ ਲਾਈਨਾਂ ਲੱਗਦੀਆਂ ਨੇ। ਹੋਰ ਵੀ ਲੋਕ ਵੀਡੀਓ ਪਾਉਂਦੇ ਨੇ, ਸਾਡੇ ਕੋਲ ਕਿਉਂ ਲੱਗਦੇ ਨੇ?
ਪਰ ਹੁਣ ਪਤਾ ਕਿ ਸਾਨੂੰ ਕਮੈਂਟ ਇਹ ਵੀ ਹੁੰਦੇ ਨੇ ਕਿ ਬਾਹਲੀ ਦੂਰੋਂ ਹੁੰਦੇ ਨੇ, ਉਹਨਾਂ ਦੇ ਫਿਰ ਕੀ ਹਿਸਾਬ ਕਿਤਾਬ ਨਾਲ ਤੁਸੀਂ ਪਾਉਂਗੇ? ਉਹ ਪੁੱਛਦੇ ਨੇ ਵੀ ਅਸੀਂ ਕਿਵੇਂ ਪਾਈਏ।
ਨਹੀਂ, ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੇ ਕੋਲ ਚੱਲ ਕੇ ਆਓ ਉਰੇ ਟਿਕਟ ਪਾਉਣ ਵਾਸਤੇ, ਠੀਕ ਹੈ।
ਨਹੀਂ, ਬਾਹਲੇ ਦੂਰ ਹੁੰਦੇ ਨੇ, ਹੁਣ ਉਹ ਵਿਚਾਰੇ ਆ ਨਾ ਸਕਦੇ ਹੁਣ, ਉਹ ਕਿਵੇਂ?
ਜੇ ਉਹ ਕੋਰੀਅਰ ਕਰਵਾ ਲਓ, ਜੇਕਰ ਉਹ ਪਤਾ ਗੱਲ ਇੱਕ ਕੰਟੈਕਟ ਕਰੋ, ਜੇਕਰ ਕੰਟੈਕਟ ਹੁੰਦਾ, ਜੇਕਰ ਉਹਨਾਂ ਦਾ ਰਾਬਤਾ ਕਾਇਮ ਹੁੰਦਾ ਸਾਡਾ, ਤਾਂ ਕੋਰੀਅਰ ਕਰਵਾ ਸਕਦੇ ਟਿਕਟ।
ਅੱਛਾ,
WhatsApp ਵਾਲਾ ਕੰਮ ਛੱਡ ਦਿਓ ਵੀ WhatsApp ਤੇ ਟਿਕਟ ਆਪਦੇ ਘਰ ਮੰਗਵਾਓ, ਬਾਈ ਪੋਸਟ ਉਹਨਾਂ ਦੀ ਟਿਕਟ ਘਰ ਜਾਏਗੀ, ਪੇਮੈਂਟ ਆਨਲਾਈਨ ਹੋਊਗੀ, ਪਰ ਟਿਕਟ ਬਾਈ ਘਰੇ ਜਾਏਗੀ।
ਓਕੇ
ਜਿਹਦੇ ਹੱਥ 'ਚ ਹਾਰਡ ਕਾਪੀ ਆ ਉਹੀ ਇਹਦਾ ਮਾਲਕ ਆ। ਇਹ ਚੀਜ਼ ਹੈ ਜੀ।
ਓਕੇ। ਲਓ ਜੀ, ਪੰਡਤ ਲੋਟਰੀ ਵਾਲੇ ਕੋਲ ਹੁਣ ਤੁਸੀਂ 10 ਕਰੋੜ ਦਾ ਇਨਾਮ ਜਿੱਤ ਸਕਦੇ ਹੋ, ਕੋਈ ਲੱਗ ਸਕਦਾ ਜੇ ਇੱਥੇ ਆ ਕੇ ਤੁਸੀਂ ਲੋਟਰੀ ਪਾਉਂਦੇ ਹੋ। ਇਹ ਲੋਹੜੀ ਬੰਪਰ ਆ, ਲੋਹੜੀ 'ਚ ਆਪਣੀ ਕਿਸਮਤ ਜ਼ਰੂਰ ਅਜ਼ਮਾਓ। ਹਰ ਇੱਕ ਨੂੰ ਆਪਣੀ ਕਿਸਮਤ ਅਜ਼ਮਾਉਣੀ ਚਾਹੀਦੀ ਆ। ਤੁੱਕਾ ਲੱਗ ਸਕਦਾ, ਕੁਝ ਵੀ ਹੋ ਸਕਦਾ, ਪਰ ਇਹਨਾਂ ਦੀ ਭਵਿੱਖਬਾਣੀ ਦੇਖੋ ਅੱਜ ਤੱਕ ਦੇਖਿਆ, ਜਿਹੜਾ ਪਹਿਲਾਂ ਦੀਵਾਲੀ ਵਾਲਾ ਸੀਗਾ, ਉਹਨਾਂ ਨੇ ਕੁੰਭ ਰਾਸ਼ੀ ਕਿਹਾ ਸੀਗਾ, ਉਹ ਮੇਰੀ ਅੱਖਾਂ, ਹਾਂ, ਮੀਸ ਆ ਕੁੰਭ ਆਇਆ ਸੀਗਾ ਤੇ ਇੱਕ ਹੋਰ ਗਿਆ ਸੀਗਾ ਰਾਸ਼ੀ ਨਾ, 1 ਕਰੋੜ ਦਾ ਲੱਗਿਆ ਸੀ ਕੁੰਭ ਨੂੰ ਤੇ ਦਿੱਲੀ।
ਮੇਸ ਰਾਸ਼ੀ, ਮੇਸ ਰਾਸ਼ੀ ਕਿਹਾ ਸੀ ਤੇ ਕੁੰਭ ਕਿਹਾ ਸੀ, ਮੇਸ ਨੂੰ ਲੱਗਿਆ ਸੀ। ਇੱਕ ਕੁੰਭ ਨੂੰ 1 ਕਰੋੜ ਲੱਗਿਆ। ਹਾਂ, ਤੇ 1.5 ਕਰੋੜ ਵੀ ਲੱਗੇ ਕੁੰਭ ਨੂੰ ਆਪਣੇ ਜਮਨਾ ਨਗਰ ਸ਼ਾਰਦ ਅਗਰਵਾਲ।
ਹਾਂ, ਵੀ ਹਾਲ ਤੱਕ ਜਿਹੜੀ ਉਹ ਮੇਰੇ ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਮਤਲਬ ਭਵਿੱਖਬਾਣੀ ਸੱਚ ਹੋਈ ਆ। ਹੁਣ ਇੱਕ ਹੋਰ ਇਹਨਾਂ ਭਵਿੱਖਬਾਣੀ ਕਰਤੀ ਲੋਹੜੀ ਤੇ, ਹੁਣ ਉਹ ਤੁਸੀਂ ਆਪ ਦੱਸ ਦਿਓ ਕਿਹੜੀ ਕਿਹੜੀ ਰਾਸ਼ੀ ਆ।
ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ, ਇਹ ਤਿੰਨ ਰਾਸ਼ੀਆਂ ਨੇ, ਤਿੰਨੇ ਫਸਟ, ਸੈਕੰਡ, ਥਰਡ ਪ੍ਰਾਈਜ਼ ਨੇ ਇਹ ਰਾਸ਼ੀਆਂ ਦੇ ਵਿੱਚ ਜਾਣਗੇ।
ਇਹ ਤਿੰਨ ਰਾਸ਼ੀਆਂ ਵਾਲੇ ਹੋ ਜਾਓ ਤਿਆਰ ਬਈ। ਔਰ ਪੰਡਤ ਲਾਟਰੀ ਵਾਲੇ ਕੋਲ ਡੇਟ ਆਫ ਬਰਥ ਲੈ ਕੇ ਆਓ ਨਾਲ ਪ੍ਰੋਪਰ ਸਹੀ, ਕੋਈ ਗਲਤ ਨਹੀਂ ਕਿ ਸਰਟੀਫਿਕੇਟਾਂ ਦੇ ਕੋਈ ਹੋਰ ਹੁੰਦਾ ਜਾਂ ਬੰਦਾ ਜਨਮ ਕੋਈ ਹੋਰ ਹੁੰਦਾ, ਜਨਮ ਵਾਲੇ ਹੀ ਲੈ ਕੇ ਆਣਾ ਉਰੇ।
ਆਪਣਾ ਡੇਟ ਆਫ ਬਰਥ ਲੈ ਕੇ ਆਉਣ ਪਰ ਨਾਲ।
ਇਹ ਨਹੀਂ ਲੈ ਕੇ ਆਉਣਾ ਕਿ ਸਰਟੀਫਿਕੇਟ ਤੇ ਕਈ ਵਾਰ ਬੰਦਾ ਗਲਤ ਲਿਖਿਆ ਜਾਂਦਾ, ਦੇਖੋ ਅੱਗੇ ਪਿੱਛੇ ਹੋ ਜਾਂਦਾ ਜੀ।
ਹਾਂਜੀ, ਬਾਕੀ ਕੰਬੋ ਪੈਕ ਪਾਓ, 2100 ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ।
ਹੂੰ
ਜੇਕਰ ਜੇਬ ਇਜਾਜ਼ਤ ਦਿੰਦੀ ਆ, ਰਾਸ਼ੀ ਦੇ ਹਿਸਾਬ ਨਾਲ ਟਿਕਟ ਪਾਉਣੇ ਪਾਉਣ ਨੂੰ ਤੁਸੀਂ ਇੱਕ ਸਿੰਗਲ ਟਿਕਟ ਵੀ ਪਾ ਸਕਦੇ 500 ਰੁਪਏ ਦੀ।
ਹੂੰ
ਪਰ ਮੈਂ ਬੇਨਤੀ ਕਰੂੰਗਾ ਜੇ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਤੁਸੀਂ ਇੰਨੀ ਦੂਰੋਂ ਆਉਣੇ ਵੀ ਆ ਤਾਂ ਘੱਟ ਤੋਂ ਘੱਟ 2100 ਰੁਪਏ ਟਿਕਟਾਂ ਪਾ ਕੇ ਜਾਓ, ਉਹਦੇ ਵਿੱਚ ਤੁਹਾਨੂੰ ਤਿੰਨ ਚਾਰ ਡਰਾਅ ਮਿਲਣਗੇ। ਜਿੱਦਾਂ ਬੰਪਰ ਹੋ ਗਿਆ, ਮੰਥਲੀ ਲਾਟਰੀਆਂ ਹੋ ਗਈਆਂ 200 ਵਾਲੇ ਹੋ ਗਏ, ਚਾਂਸ ਵੀ ਜ਼ਿਆਦਾ ਬਣਦੇ ਨੇ ਵੀਰੇ।
ਅੱਛਾ, ਉਹਦੇ ਨਾਲ ਜ਼ਿਆਦਾ ਚਾਂਸ ਨਿਕਲਦੇ ਜਾਣੀ ਕਿ
ਬਾਕੀ ਦੂਰੋਂ ਕਸਟਮਰ ਆਉਂਦਾ ਵੀ ਇੰਨੀ ਠੰਡ ਦੇ ਵਿੱਚ, ਫਿਰ ਇੱਕ ਅੱਧੀ ਟਿਕਟ ਪਾ ਕੇ ਗਿਆ ਤਾਂ ਕੀ ਗਿਆ ਨਾ।
ਇਹ ਤਾਂ ਹੈ।
ਬਾਕੀ ਜੇਕਰ ਜੇਬ ਇਜਾਜ਼ਤ ਦਿੰਦੀ ਤਾਂ ਇੱਕ ਟਿਕਟ ਵੀ ਪਾ ਸਕਦਾ।
ਇਹ ਦੇਖੋ ਕਿਸਮਤ ਆ, ਇਹ ਆਪਣੀ ਕਿਸਮਤ ਪਰ ਅਜ਼ਮਾਉਣਾ ਜ਼ਰੂਰ ਚਾਹੀਦਾ। ਦੇਖੋ ਪੰਡਤ ਜੀ, ਹਰ ਇੱਕ ਨੂੰ ਆਪਣੇ
ਹਾਂਜੀ ਹਾਂ, ਜੇ ਜਵਾਬ ਤਾਂ ਹੀ ਵੈਸੇ ਵੀ ਖਰਚਾ ਹੋ ਹੀ ਜਾਂਦਾ। ਠੀਕ ਹੈ, ਜੇ ਆਪਾਂ ਇੱਧਰ ਖਰਚ ਲਾਂਗੇ ਕਿੱਡੀ ਗੱਲ ਹੈ।
150, 500 ਆਪਾਂ ਆਮ ਹਜ਼ਾਰ ਖਰਚੀ ਜਾਂਦੇ ਆ।
ਚਾਰ ਪੀੜ੍ਹੀਆਂ ਬਹਿ ਕੇ ਖਾ ਸਕਦੇ, ਜਿਹਨੂੰ 10 ਕਰੋੜ ਲੱਗਣਾ ਤਾਂ ਪੰਜਾਬ 'ਚ ਹੀ ਆ, ਲੱਗਣਾ ਇੱਕ ਬੰਦੇ ਨੂੰ ਹੀ ਆ ਹਨਾ।
ਇਹ ਤਾਂ ਹੈ।
ਲੱਗਣਾ ਵੀ ਉਹਨੂੰ ਜਿਹਨੇ ਪਾਊਗਾ, ਕੋਈ ਇਹ ਤਾਂ ਨਹੀਂ ਨਹੀਂ ਆ, ਉਹਦੀ ਲਾਈਫ ਬਣ ਜਾਣੀ। ਉਹ ਬੰਦੇ ਇਹ ਵੀ ਹੋ ਸਕਦਾ ਜਿਹੜਾ ਬੰਦਾ ਵੀਡੀਓ ਦੇਖ ਰਿਹਾ ਇਸ ਟਾਈਮ, ਇਹ ਵੀ ਵੀਰ ਹੋ ਸਕਦਾ। ਠੀਕ ਹੈ, ਹੁਣ ਜੇ ਵੀਡੀਓ ਦੇਖ ਕੇ ਸਾਨੂੰ ਗੱਲ ਵੱਖਰੀ ਆ, ਪਰ ਜੇ ਆਊਗਾ ਤਾਂ ਇਨਾਮ ਲੱਗੂਗਾ। ਉਹ ਦੱਸ।
10 ਕਰੋੜ ਕੋਈ ਛੋਟੀ ਰਕਮ ਨਹੀਂ ਬਾਈ, ਇਹ 10 ਕਰੋੜ ਦੀ ਰਕਮ ਜਿੱਤ ਸਕਦੇ ਤੁਸੀਂ ਪੰਡਤ ਜੀ ਕੋਲ ਆ ਕੇ। ਇਹਨਾਂ ਦੀ ਭਵਿੱਖਬਾਣੀ ਖਾਲੀ ਗਈ ਨਹੀਂ। ਇਹ ਅਸੀਂ ਵਾਰੀ ਵਾਰ ਤਾਂ ਕਹਿ ਰਹੇ ਹਾਂ ਵਾਰੀ ਵਾਰੀ, ਕਿਉਂਕਿ ਮੇਰੀ ਅੱਖਾਂ ਸਾਹਮਣੇ ਮੈਂ ਦੇਖਿਆ ਇਹ ਚੀਜ਼। ਤੇ ਪੰਡਤ ਜੀ ਕੋਲ ਆ ਕੇ ਇਹਨਾਂ ਨੂੰ ਕੰਟੈਕਟ ਕਰੋ, ਕੰਟੈਕਟ ਨਹੀਂ ਮਿਲਦਾ ਤਾਂ ਉਰੇ ਪਹੁੰਚੋ। ਉਰੇ ਪਹੁੰਚ ਕੇ ਪੰਡਤ ਜੀ ਬੈਠੇ ਹੋਣਗੇ, ਇਹਨਾਂ ਦੇ ਬ੍ਰਦਰ ਹੋਣਗੇ ਔਰ ਇਹਨਾਂ ਦਾ ਸਟਾਫ ਹੋਊਗਾ, ਉਹਨਾਂ ਨੂੰ ਪੁੱਛੋ, ਆ ਕੇ ਗੱਲਬਾਤ ਕਰੋ, ਚਾਹ ਪਾਣੀ ਪੀਓ। ਪੰਡਤ ਜੀ ਕਿਸੇ ਨੂੰ ਖਾਲੀ ਮੋੜਦੇ ਨਹੀਂਗੇ ਉਰੇ। ਜਦੋਂ ਮੈਂ ਉਰੇ ਆਇਆ ਸੀਗਾ ਤਾਂ ਇਹ ਦੂਰੋਂ ਜਿਹੜੇ ਆਏ ਸੀਗੇ ਉਹਨਾਂ ਨੂੰ ਗਿਫਟ ਵੀ ਦਿੱਤੇ ਸੀਗੇ ਇਹਨਾਂ ਨੇ, ਵੀ ਗਿਫਟ ਦੇ ਕੇ ਵੀ ਭੇਜਦੇ ਨੇ ਇਹ। ਤੇ ਇੱਥੇ ਆ ਕੇ ਜ਼ਰੂਰ ਪਾਓ ਲਾਟਰੀ, ਮੰਨੇ ਹੋਏ ਨੇ, ਰਜਿਸਟਰਡ ਨੇ, ਸਰਕਾਰੀ ਲਾਟਰੀ ਆ ਇਹ। ਹੋਰ ਵੀ ਕੰਬੋ ਤੁਹਾਨੂੰ ਬਣਾ ਕੇ ਦੇਣਗੇ। ਇਹ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਲੋਹੜੀ ਦਾ ਵੀ ਕਿਸਮਤ ਜ਼ਰੂਰ ਅਜਮਾਓ, ਪੰਡਤ ਜੀ ਕੋਲ ਜ਼ਰੂਰ ਪਹੁੰਚੋ।